ਤੇ ਸਮਾਗਮ ਕੀਤੇ ਜਾ ਰਹੇ ਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਤੇ Punjab ਸਰਕਾਰ ਦੇ ਵੱਲੋਂ ਵੀ। ਇਸ ਸਮੇਂ ਅਸੀਂ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਇੱਥੇ ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਸੰਗਤਾਂ ਦੀ ਸਹੂਲਤ ਦੇ ਲਈ ਫ੍ਰੀ ਜੋ ਆਟੋ ਸੇਵਾ ਵੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ Punjab ਸਰਕਾਰ ਨੇ ਸੰਗਤਾਂ ਦੇ ਲਈ ਮੁਫਤ ਆਟੋ ਸੇਵਾ ਸ਼ੁਰੂ ਕੀਤੀ ਹੈ। ਪੂਰੇ ਹੀ ਅਨੰਦਪੁਰ ਸਾਹਿਬ ਦੇ ਵਿੱਚ ਸੰਗਤ ਨੇ ਕਿਸੇ ਇੱਕ ਜਗ੍ਹਾ ਤੋਂ ਗੁਰਦੁਆਰਾ ਸਾਹਿਬ ਤੱਕ ਜਾਣਾ ਹੈ ਜਾਂ ਬੱਸ ਸਟੈਂਡ ਤੱਕ ਜਾਣਾ ਹੈ ਜਾਂ ਅਲੱਗ-ਅਲੱਗ ਰੂਟ ਤੇ ਕਿਤੇ ਵੀ ਜੇਕਰ ਸਫ਼ਰ ਕਰਨਾ ਹੈ ਤਾਂ ਉਹ ਫ੍ਰੀ ਆਫ ਕੋਸਟ ਕਰ ਸਕਦੇ ਨੇ, ਮੁਫਤ ਕਰ ਸਕਦੇ ਨੇ, ਕਿਉਂਕਿ Punjab ਸਰਕਾਰ ਨੇ ਇਸ ਦੇ ਲਈ ਖਾਸ ਪ੍ਰਬੰਧ ਕੀਤੇ ਹੋਏ ਨੇ। ਸਾਡੇ ਨਾਲ ਬਾਈ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜੰਗੀ ਰਾਮ ਜੀ।
ਕਿੱਥੋਂ ਆਏ ਹੋ?
ਪਟਿਆਲੇ ਤੋਂ ਜੀ।
ਇਹ ਜਿਹੜੀ ਸਰਕਾਰ ਦੇ ਵੱਲੋਂ ਮੁਫਤ ਆਟੋ ਸੇਵਾ ਦਿੱਤੀ ਜਾ ਰਹੀ ਹੈ, ਇਹ ਖਾਸ ਲੋਕਾਂ ਲਈ ਹੈ ਕਿ ਕੋਈ ਵੀ ਇਹਨਾਂ ਦੇ ਵਿੱਚ ਸਫ਼ਰ,
ਹਾਂਜੀ ਹਾਂਜੀ, ਜਿਹੜਾ ਮਰਜ਼ੀ ਬਹਿ ਸਕਦਾ ਜੀ। ਜਿਹੜਾ ਬਾਹਰੋਂ ਬੱਸਾਂ ਆਉਣਗੀਆਂ ਜਾਂ ਕੋਈ ਵੀ ਯਾਤਰੀ ਆਏਗਾ, ਅਸੀਂ ਫ੍ਰੀ ਸੇਵਾ ਦਿੰਦੇ ਇਹਨਾਂ ਨੂੰ।
ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਵੀ
ਉਹ ਚਾਹੇ ਉਰੇ ਦੀ ਹੋਣ ਜਾਂ ਲੋਕਲ ਹੋਣ ਜਾਂ ਬਾਹਰ ਦੇ ਹੋਣ, ਅਸੀਂ ਫ੍ਰੀ ਸੇਵਾ ਕਰਦੇ ਨਾਲ ਜੀ, ਮੁਫਤ।
ਮੁਫਤ ਸੇਵਾ ਕਰਦੇ।
ਹਾਂਜੀ
ਤੇ ਇਹ ਜਿਹੜੇ ਪੂਰੇ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਮੁਫਤ ਸੇਵਾ ਕੀਤੀ ਜਾ ਰਹੀ ਹੈ, ਇਹ ਸਾਰੇ ਆਟੋ ਚਾਲਕ ਕਿੱਥੋਂ ਕਿੱਥੋਂ ਆਏ ਹੋਏ ਨੇ?
ਹਾਂਜੀ। ਦੇਖੋ ਜੀ, ਕੁਛ ਪਟਿਆਲੇ ਤੋਂ ਆਏ ਜੀ, ਕੁਛ ਗੁਰਦਾਸਪੁਰ ਤੋਂ, ਕੁਛ ਫਿਰੋਜ਼ਪੁਰ ਤੋਂ, ਕੋਈ ਲੁਧਿਆਣੇ ਤੋਂ, ਇੱਦਾਂ ਬਾਹਰੋਂ ਬਾਹਰੋਂ ਸ਼ਹਿਰ ਤੋਂ ਆਏ ਨੇ ਟਰਾਲੇ।
ਇਹ ਸੰਗਤਾਂ ਲਈ ਤਾਂ ਮੁਫਤ ਸੇਵਾ ਹੈ, ਪਰ ਤੁਹਾਡੇ ਲਈ ਸੇਵਾ ਕੁਝ ਸਰਕਾਰ ਦੇ ਵੱਲੋਂ ਤੁਹਾਨੂੰ ਕੁਝ ਪੇ ਕੀਤਾ ਜਾਏ?
ਆਹ ਸੰਗਤਾਂ ਸਾਨੂੰ ਦੇਖੋ ਜੀ 1200 ਰੁਪਇਆ ਪੇ ਕਰ ਰਹੇ ਨੇ ਜਦੋਂ ਦਿਹਾੜੀ ਦੇ ਹਿਸਾਬ ਨਾਲ ਜੀ।
ਦਿਹਾੜੀ ਦੇ ਹਿਸਾਬ।
ਜਦੋਂ ਅਸੀਂ 300 ਰੁਪਇਆ ਕਿਰਾਇਆ ਦੇਣਾ, 900 ਸਾਨੂੰ ਦਿਹਾੜੀ ਮਿਲ ਰਹੀ ਹੈ ਸਾਰੀ ਜੀ।
ਖੁਸ਼ ਹੋ ਇਸ ਚੀਜ਼ ਦੇ ਵਿੱਚ? ਚਲੋ ਦਿਹਾੜੀ ਲੱਗ ਰਹੀ ਹੈ।
ਹਾਂਜੀ ਹਾਂਜੀ, ਬਸ ਜੀ ਉਹੀ ਹੈ ਜਿੰਨਾ ਕੁ ਅਸੀਂ ਕਮਾ ਲੈਂਦੇ ਹਾਂ ਜੀ ਰੋਜ਼।
ਬਿਲਕੁਲ। ਕਹਿਣਾ ਚਾਹੋਗੇ ਕੁਝ ਬਾਈ?
ਬਸ ਮੈਂ ਤਾਂ ਕੀ ਕਹਿਣਾ ਜੀ।
ਬਿਲਕੁਲ। ਸੋ ਤੁਸੀਂ ਵੇਖ ਸਕਦੇ ਹੋ ਕਿ ਬਾਈ ਜੀ ਨੇ ਦੱਸਿਆ ਕਿ Punjab ਦੇ ਅਲੱਗ-ਅਲੱਗ ਸ਼ਹਿਰਾਂ ਚੋਂ, ਪਟਿਆਲਾ ਤੋਂ, ਫਰੀਦਕੋਟ ਤੋਂ ਜਾਂ ਆਸ-ਪਾਸ ਦੇ ਇਲਾਕਿਆਂ ਤੋਂ ਜੋ ਇਹ ਡਰਾਈਵਰ ਆਟੋ ਚਾਲਕ ਨੇ ਇਹ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿਉਂਕਿ ਉਹ ਕੰਪਨੀ ਦੇ ਕੋਲੋਂ ਉਹ ਕਿਰਾਏ ਦੇ ਉੱਪਰ ਲੈ ਕੇ ਇਹ ਆਟੋ, ਇਹ ਮੈਟਰੋ ਚਲਾਉਂਦੇ ਨੇ। 300 ਰੁਪਏ ਉਹਨਾਂ ਦਾ ਦਿਨ ਦਾ ਕਿਰਾਇਆ ਹੁੰਦਾ ਹੈ ਤੇ ਸਰਕਾਰ ਦੇ ਵੱਲੋਂ ਉਹਨਾਂ ਨੂੰ ਦਿਹਾੜੀ ਦੇ ਬੇਸ ਦੇ ਉੱਪਰ 1200 ਰੁਪਏ ਬੇਸ ਦੇ ਉੱਪਰ ਰੱਖਿਆ ਗਿਆ ਹੈ ਤੇ ਪਰ ਉਹ ਇਹ ਪੇਮੈਂਟ ਸਾਰੀ ਸਰਕਾਰ ਇਹਨਾਂ ਨੂੰ ਕਰੇਗੀ, ਪਰ ਆਉਣ ਵਾਲੀਆਂ ਸੰਗਤਾਂ ਦੇ ਲਈ ਇਹ ਮੁਫਤ ਸੇਵਾ ਹੋਏਗੀ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। Punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23, 24 ਅਤੇ 25 ਨਵੰਬਰ ਤੋਂ ਅਨੰਦ।
ਸੋ ਜੇਕਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਆ ਰਹੇ ਹੋ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਪੈਂਦੀ ਹੈ, ਸਫ਼ਰ ਕਰਨ ਦੀ ਜ਼ਰੂਰਤ ਪੈਂਦੀ ਹੈ, ਤੇ ਤੁਸੀਂ ਇਹਨਾਂ ਮੈਟਰੋਜ਼ ਦਾ, ਇਹਨਾਂ ਆਟੋਜ਼ ਦਾ ਸਹਾਰਾ ਲੈ ਸਕਦੇ ਹੋ। ਇਹ ਮੁਫਤ ਸੇਵਾ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਸ਼ਲਾਘਾਯੋਗ ਉਪਰਾਲਾ ਹੈ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV।
ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਮਾਗਮ ਕੀਤੇ ਜਾ ਰਹੇ ਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਤੇ Punjab ਸਰਕਾਰ ਦੇ ਵੱਲੋਂ ਵੀ। ਇਸ ਸਮੇਂ ਅਸੀਂ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਇੱਥੇ ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਸੰਗਤਾਂ ਦੀ ਸਹੂਲਤ ਦੇ ਲਈ ਫ੍ਰੀ ਜੋ ਆਟੋ ਸੇਵਾ ਵੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ Punjab ਸਰਕਾਰ ਨੇ ਸੰਗਤਾਂ ਦੇ ਲਈ ਮੁਫਤ ਆਟੋ ਸੇਵਾ ਸ਼ੁਰੂ ਕੀਤੀ ਹੈ ਪੂਰੇ ਹੀ ਅਨੰਦਪੁਰ ਸਾਹਿਬ ਦੇ ਵਿੱਚ। ਸੰਗਤ ਨੇ ਕਿਸੇ ਇੱਕ ਜਗ੍ਹਾ ਤੋਂ ਗੁਰਦੁਆਰਾ ਸਾਹਿਬ ਤੱਕ ਜਾਣਾ ਹੈ ਜਾਂ ਬੱਸ ਸਟੈਂਡ ਤੱਕ ਜਾਣਾ ਹੈ ਜਾਂ ਅਲੱਗ-ਅਲੱਗ ਰੂਟ ਤੇ ਕਿਤੇ ਵੀ ਜੇਕਰ ਸਫ਼ਰ ਕਰਨਾ ਹੈ ਤਾਂ ਉਹ ਫ੍ਰੀ ਆਫ ਕੋਸਟ ਕਰ ਸਕਦੇ ਨੇ, ਮੁਫਤ ਕਰ ਸਕਦੇ ਨੇ, ਕਿਉਂਕਿ Punjab ਸਰਕਾਰ ਨੇ ਇਸ ਦੇ ਲਈ ਖਾਸ ਪ੍ਰਬੰਧ ਕੀਤੇ ਹੋਏ ਨੇ। ਸਾਡੇ ਨਾਲ ਬਾਈ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਜੰਗੀ ਰਾਮ ਜੀ, ਪਟਿਆਲੇ ਤੋਂ ਜੀ।
ਇਹ ਜਿਹੜੀ ਸਰਕਾਰ ਦੇ ਵੱਲੋਂ ਮੁਫਤ ਆਟੋ ਸੇਵਾ ਦਿੱਤੀ ਜਾ ਰਹੀ ਹੈ, ਇਹ ਖਾਸ ਲੋਕਾਂ ਲਈ ਹੈ ਕਿ ਕੋਈ ਵੀ ਇਹਨਾਂ ਦੇ ਵਿੱਚ ਸਫ਼ਰ,
ਹਾਂਜੀ ਹਾਂਜੀ, ਜਿਹੜਾ ਮਰਜ਼ੀ ਬਹਿ ਸਕਦਾ ਜੀ। ਜਿਹੜਾ ਬਾਹਰੋਂ ਬੱਸਾਂ ਆਉਣਗੀਆਂ ਜਾਂ ਕੋਈ ਵੀ ਯਾਤਰੀ ਆਏਗਾ, ਅਸੀਂ ਫ੍ਰੀ ਸੇਵਾ ਦਿੰਦੇ ਇਹਨਾਂ ਨੂੰ।
ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਵੀ
ਉਹ ਚਾਹੇ ਉਰੇ ਦੀ ਹੋਣ ਜਾਂ ਲੋਕਲ ਹੋਣ ਜਾਂ ਬਾਹਰ ਦੇ ਹੋਣ, ਅਸੀਂ ਫ੍ਰੀ ਸੇਵਾ ਕਰਦੇ ਨਾਲ ਜੀ, ਮੁਫਤ।
ਮੁਫਤ ਸੇਵਾ ਕਰਦੇ।
ਹਾਂਜੀ
ਤੇ ਇਹ ਜਿਹੜੇ ਪੂਰੇ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਮੁਫਤ ਸੇਵਾ ਕੀਤੀ ਜਾ ਰਹੀ ਹੈ, ਇਹ ਸਾਰੇ ਆਟੋ ਚਾਲਕ ਕਿੱਥੋਂ ਕਿੱਥੋਂ ਆਏ ਹੋਏ ਨੇ?
ਹਾਂਜੀ। ਦੇਖੋ ਜੀ, ਕੁਛ ਪਟਿਆਲੇ ਤੋਂ ਆਏ ਜੀ, ਕੁਛ ਗੁਰਦਾਸਪੁਰ ਤੋਂ, ਕੁਛ ਫਿਰੋਜ਼ਪੁਰ ਤੋਂ, ਕੋਈ ਲੁਧਿਆਣੇ ਤੋਂ, ਇੱਦਾਂ ਬਾਹਰੋਂ ਬਾਹਰੋਂ ਸ਼ਹਿਰ ਤੋਂ ਆਏ ਨੇ ਟਰਾਲੇ ਆ ਸੰਗਤਾਂ ਜੀ।
ਇਹ ਸੰਗਤਾਂ ਲਈ ਤਾਂ ਮੁਫਤ ਸੇਵਾ ਹੈ, ਪਰ ਤੁਹਾਡੇ ਲਈ ਸੇਵਾ ਕੁਝ ਸਰਕਾਰ ਦੇ ਵੱਲੋਂ ਤੁਹਾਨੂੰ ਕੁਝ ਪੇ ਕੀਤਾ ਜਾਏ?
ਸਾਨੂੰ ਦੇਖੋ ਜੀ 1200 ਰੁਪਇਆ ਪੇ ਕਰ ਰਹੇ ਨੇ ਜਦੋਂ ਦਿਹਾੜੀ ਦੇ ਹਿਸਾਬ ਨਾਲ ਜੀ।
ਦਿਹਾੜੀ ਦੇ ਹਿਸਾਬ।
ਜਦੋਂ ਅਸੀਂ 300 ਰੁਪਇਆ ਕਿਰਾਇਆ ਦੇਣਾ, 900 ਸਾਨੂੰ ਦਿਹਾੜੀ ਮਿਲ ਰਹੀ ਹੈ ਸਾਰੀ ਜੀ।
ਖੁਸ਼ ਹੋ ਇਸ ਚੀਜ਼ ਦੇ ਵਿੱਚ? ਚਲੋ ਦਿਹਾੜੀ ਲੱਗ ਰਹੀ ਹੈ।
ਹਾਂਜੀ ਹਾਂਜੀ, ਬਸ ਜੀ ਉਹੀ ਹੈ ਜਿੰਨਾ ਕੁ ਅਸੀਂ ਕਮਾ ਲੈਂਦੇ ਹਾਂ ਜੀ ਰੋਜ਼।
ਕਹਿਣਾ ਚਾਹੋਗੇ ਕੁਝ ਬਾਈ?
ਬਸ ਮੈਂ ਤਾਂ ਕੀ ਕਹਿਣਾ ਜੀ।
ਬਿਲਕੁਲ। ਸੋ ਤੁਸੀਂ ਵੇਖ ਸਕਦੇ ਹੋ ਕਿ ਬਾਈ ਜੀ ਨੇ ਦੱਸਿਆ ਕਿ Punjab ਦੇ ਅਲੱਗ-ਅਲੱਗ ਸ਼ਹਿਰਾਂ ਚੋਂ, ਪਟਿਆਲਾ ਤੋਂ, ਫਰੀਦਕੋਟ ਤੋਂ ਜਾਂ ਆਸ-ਪਾਸ ਦੇ ਇਲਾਕਿਆਂ ਤੋਂ ਜੋ ਇਹ ਡਰਾਈਵਰ ਆਟੋ ਚਾਲਕ ਨੇ ਇਹ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿਉਂਕਿ ਉਹ ਕੰਪਨੀ ਦੇ ਕੋਲੋਂ ਉਹ ਕਿਰਾਏ ਦੇ ਉੱਪਰ ਲੈ ਕੇ ਇਹ ਆਟੋ, ਇਹ ਮੈਟਰੋ ਚਲਾਉਂਦੇ ਨੇ। 300 ਰੁਪਏ ਉਹਨਾਂ ਦਾ ਦਿਨ ਦਾ ਕਿਰਾਇਆ ਹੁੰਦਾ ਹੈ ਤੇ ਸਰਕਾਰ ਦੇ ਵੱਲੋਂ ਉਹਨਾਂ ਨੂੰ ਦਿਹਾੜੀ ਦੇ ਬੇਸ ਦੇ ਉੱਪਰ 1200 ਰੁਪਏ ਬੇਸ ਦੇ ਉੱਪਰ ਰੱਖਿਆ ਗਿਆ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ।
ਤੇ ਪਰ ਉਹ ਇਹ ਪੇਮੈਂਟ ਸਾਰੀ ਸਰਕਾਰ ਇਹਨਾਂ ਨੂੰ ਕਰੇਗੀ, ਪਰ ਆਉਣ ਵਾਲੀਆਂ ਸੰਗਤਾਂ ਦੇ ਲਈ ਇਹ ਮੁਫਤ ਸੇਵਾ ਹੋਏਗੀ।
Punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ, ਤਖਤ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23, 24 ਅਤੇ 25 ਨਵੰਬਰ ਤੋਂ ਆਨੰਦ ਸੀਸ ਭੇਟ ਨਗਰ ਕੀਰਤਨ ਸਰਬੱਤ ਦੇ ਭਲੇ ਦੀ ਇਕੱਤਰਤਾ।
ਸੋ ਜੇਕਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਆ ਰਹੇ ਹੋ, ਤੁਹਾਨੂੰ ਕਿਸੇ ਜਾਣ ਦੀ ਜ਼ਰੂਰਤ ਪੈਂਦੀ ਹੈ, ਸਫ਼ਰ ਕਰਨ ਦੀ ਜ਼ਰੂਰਤ ਪੈਂਦੀ ਹੈ, ਤੇ ਤੁਸੀਂ ਇਹਨਾਂ ਮੈਟਰੋਜ਼ ਦਾ, ਇਹਨਾਂ ਆਟੋਜ਼ ਦਾ ਸਹਾਰਾ ਲੈ ਸਕਦੇ ਹੋ। ਇਹ ਮੁਫਤ ਸੇਵਾ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਸ਼ਲਾਘਾਯੋਗ ਉਪਰਾਲਾ ਹੈ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਮਾਗਮ ਕੀਤੇ ਜਾ ਰਹੇ ਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਤੇ Punjab ਸਰਕਾਰ ਦੇ ਵੱਲੋਂ ਵੀ।
ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੋ।
ਇਸ ਸਮੇਂ ਅਸੀਂ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਇੱਥੇ ਤੁਹਾਨੂੰ ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਸੰਗਤਾਂ ਦੀ ਸਹੂਲਤ ਦੇ ਲਈ ਫ੍ਰੀ ਜੋ ਆਟੋ ਸੇਵਾ ਵੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ Punjab ਸਰਕਾਰ ਨੇ ਸੰਗਤਾਂ ਦੇ ਲਈ ਮੁਫਤ ਆਟੋ ਸੇਵਾ ਸ਼ੁਰੂ ਕੀਤੀ ਹੈ ਪੂਰੇ ਹੀ ਅਨੰਦਪੁਰ ਸਾਹਿਬ ਦੇ ਵਿੱਚ। ਸੰਗਤ ਨੇ ਕਿਸੇ ਇੱਕ ਜਗ੍ਹਾ ਤੋਂ ਗੁਰਦੁਆਰਾ ਸਾਹਿਬ ਤੱਕ ਜਾਣਾ ਹੈ ਜਾਂ ਬੱਸ ਸਟੈਂਡ ਤੱਕ ਜਾਣਾ ਹੈ ਜਾਂ ਅਲੱਗ-ਅਲੱਗ ਰੂਟ ਤੇ ਕਿਤੇ ਵੀ ਜੇਕਰ ਸਫ਼ਰ ਕਰਨਾ ਹੈ ਤਾਂ ਉਹ ਫ੍ਰੀ ਆਫ ਕੋਸਟ ਕਰ ਸਕਦੇ ਨੇ, ਮੁਫਤ ਕਰ ਸਕਦੇ ਨੇ, ਕਿਉਂਕਿ Punjab ਸਰਕਾਰ ਨੇ ਇਸ ਦੇ ਲਈ ਖਾਸ ਪ੍ਰਬੰਧ ਕੀਤੇ ਹੋਏ ਨੇ। ਸਾਡੇ ਨਾਲ ਬਾਈ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜੰਗੀ ਰਾਮ ਜੀ।
ਕਿੱਥੋਂ ਆਏ ਹੋ?
ਪਟਿਆਲੇ ਤੋਂ ਜੀ।
ਇਹ ਜਿਹੜੀ ਸਰਕਾਰ ਦੇ ਵੱਲੋਂ ਮੁਫਤ ਆਟੋ ਸੇਵਾ ਦਿੱਤੀ ਜਾ ਰਹੀ ਹੈ, ਇਹ ਖਾਸ ਲੋਕਾਂ ਲਈ ਹੈ ਕਿ ਕੋਈ ਵੀ ਇਹਨਾਂ ਦੇ ਵਿੱਚ ਸਫ਼ਰ,
ਹਾਂਜੀ ਹਾਂਜੀ, ਜਿਹੜਾ ਮਰਜ਼ੀ ਬਹਿ ਸਕਦਾ ਜੀ। ਜਿਹੜਾ ਬਾਹਰੋਂ ਬੱਸਾਂ ਆਉਣਗੀਆਂ ਜਾਂ ਕੋਈ ਵੀ ਯਾਤਰੀ ਆਏਗਾ, ਅਸੀਂ ਫ੍ਰੀ ਸੇਵਾ ਦਿੰਦੇ ਇਹਨਾਂ ਨੂੰ।
ਚਾਹੇ ਉਹ ਸ਼੍ਰੀ ਅਨੰਦਪੁਰ ਸਾਹਿਬ ਦਾ ਵੀ ਹੋਵੇ,
ਉਹ ਚਾਹੇ ਉਰੇ ਦੀ ਹੋਣ ਜਾਂ ਲੋਕਲ ਹੋਣ ਜਾਂ ਬਾਹਰ ਦੇ ਹੋਣ, ਅਸੀਂ ਫ੍ਰੀ ਸੇਵਾ ਕਰਦੇ ਨਾਲ ਜੀ, ਮੁਫਤ।
ਮੁਫਤ ਸੇਵਾ ਕਰਦੇ।
ਹਾਂਜੀ
ਤੇ ਇਹ ਜਿਹੜੇ ਪੂਰੇ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਮੁਫਤ ਸੇਵਾ ਕੀਤੀ ਜਾ ਰਹੀ ਹੈ, ਇਹ ਸਾਰੇ ਆਟੋ ਚਾਲਕ ਕਿੱਥੋਂ ਕਿੱਥੋਂ ਆਏ ਹੋਏ ਨੇ?
ਹਾਂਜੀ। ਦੇਖੋ ਜੀ, ਕੁਛ ਪਟਿਆਲੇ ਤੋਂ ਆਏ ਜੀ, ਕੁਛ ਗੁਰਦਾਸਪੁਰ ਤੋਂ, ਕੁਛ ਫਿਰੋਜ਼ਪੁਰ ਤੋਂ, ਕੋਈ ਲੁਧਿਆਣੇ ਤੋਂ, ਇੱਦਾਂ ਬਾਹਰੋਂ ਬਾਹਰੋਂ ਸ਼ਹਿਰ ਤੋਂ ਆਏ ਨੇ ਟਰਾਲੇ।
ਇਹ ਸੰਗਤਾਂ ਲਈ ਤਾਂ ਮੁਫਤ ਸੇਵਾ ਹੈ, ਪਰ ਤੁਹਾਡੇ ਲਈ ਸੇਵਾ ਕੁਝ ਸਰਕਾਰ ਦੇ ਵੱਲੋਂ ਤੁਹਾਨੂੰ ਕੁਝ ਪੇ ਕੀਤਾ ਜਾਏ?
ਆ ਸੰਗਤਾਂ ਜੀ ਸਾਨੂੰ ਦੇਖੋ ਜੀ 1200 ਰੁਪਇਆ ਪੇ ਕਰ ਰਹੇ ਨੇ ਜਦੋਂ ਦਿਹਾੜੀ ਦੇ ਹਿਸਾਬ ਨਾਲ ਜੀ।
ਦਿਹਾੜੀ ਦੇ ਹਿਸਾਬ।
ਜਦੋਂ ਅਸੀਂ 300 ਰੁਪਇਆ ਕਿਰਾਇਆ ਦੇਣਾ, 900 ਸਾਨੂੰ ਦਿਹਾੜੀ ਮਿਲਣੀ ਹੈ ਸਾਰੀ ਜੀ।
ਖੁਸ਼ ਹੋ ਇਸ ਚੀਜ਼ ਦੇ ਵਿੱਚ? ਚਲੋ ਦਿਹਾੜੀ ਲੱਗ ਰਹੀ ਹੈ।
ਹਾਂਜੀ ਹਾਂਜੀ, ਬਸ ਜੀ ਉਹੀ ਹੈ ਜਿੰਨਾ ਕੁ ਅਸੀਂ ਕਮਾ ਲੈਂਦੇ ਹਾਂ ਜੀ ਰੋਜ਼।
ਕਹਿਣਾ ਚਾਹੋਗੇ ਕੁਝ ਬਾਈ?
ਬਸ ਮੈਂ ਤਾਂ ਕੀ ਕਹਿਣਾ ਜੀ।
ਬਿਲਕੁਲ। ਸੋ ਤੁਸੀਂ ਵੇਖ ਸਕਦੇ ਹੋ ਕਿ ਬਾਈ ਜੀ ਨੇ ਦੱਸਿਆ ਕਿ Punjab ਦੇ ਅਲੱਗ-ਅਲੱਗ ਸ਼ਹਿਰਾਂ ਚੋਂ, ਪਟਿਆਲਾ ਤੋਂ, ਫਰੀਦਕੋਟ ਤੋਂ ਜਾਂ ਆਸ-ਪਾਸ ਦੇ ਇਲਾਕਿਆਂ ਤੋਂ ਜੋ ਇਹ ਡਰਾਈਵਰ ਆਟੋ ਚਾਲਕ ਨੇ ਇਹ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿਉਂਕਿ ਉਹ ਕੰਪਨੀ ਦੇ ਕੋਲੋਂ ਉਹ ਕਿਰਾਏ ਦੇ ਉੱਪਰ ਲੈ ਕੇ ਇਹ ਆਟੋ, ਇਹ ਮੈਟਰੋ ਚਲਾਉਂਦੇ ਨੇ। 300 ਰੁਪਏ ਉਹਨਾਂ ਦਾ ਦਿਨ ਦਾ ਕਿਰਾਇਆ ਹੁੰਦਾ ਹੈ ਤੇ ਸਰਕਾਰ ਦੇ ਵੱਲੋਂ ਉਹਨਾਂ ਨੂੰ ਦਿਹਾੜੀ ਦੇ ਬੇਸ ਦੇ ਉੱਪਰ 1200 ਰੁਪਏ ਬੇਸ ਦੇ ਉੱਪਰ ਰੱਖਿਆ ਗਿਆ ਹੈ ਤੇ ਪਰ ਉਹ ਇਹ ਪੇਮੈਂਟ ਸਾਰੀ ਸਰਕਾਰ ਇਹਨਾਂ ਨੂੰ ਕਰੇਗੀ, ਪਰ ਆਉਣ ਵਾਲੀਆਂ ਸੰਗਤਾਂ ਦੇ ਲਈ ਇਹ ਮੁਫਤ ਸੇਵਾ ਹੋਏਗੀ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ Punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। Punjab ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23, 24 ਅਤੇ 25 ਨਵੰਬਰ ਤੋਂ ਅਨੰਦ ਸੀਸ ਭੇਟ ਨਗਰ ਕੀਰਤਨ।
ਸੋ ਜੇਕਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਆ ਰਹੇ ਹੋ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਪੈਂਦੀ ਹੈ, ਸਫ਼ਰ ਕਰਨ ਦੀ ਜ਼ਰੂਰਤ ਪੈਂਦੀ ਹੈ, ਤੇ ਤੁਸੀਂ ਇਹਨਾਂ ਮੈਟਰੋਜ਼ ਦਾ, ਇਹਨਾਂ ਆਟੋਜ਼ ਦਾ ਸਹਾਰਾ ਲੈ ਸਕਦੇ ਹੋ। ਇਹ ਮੁਫਤ ਸੇਵਾ Punjab ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਸ਼ਲਾਘਾਯੋਗ ਉਪਰਾਲਾ ਹੈ। ਸਹਿਯੋਗੀ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ ਮੈਂ ਪਰਮਜੀਤ ਸੈਣੀ, Ajit WebTV. ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।